ਸਤਰੀਆਕਾਲ ਮੈਂ ਗ੍ਰੀਨਲੈਂਡ ਪਬਲਿਕ ਸਕੂਲ ਦੀ ਵਿਦਿਆਰਥਣ ਹਾਂ ਤੇ ਅੱਜ ਅਸੀਂ ਇੱਥੇ ਅਨੁਮੰਤਰਿਤ ਕੀਤਾ ਗਿਆ ਸੀ ਐਸਐਸਪੀ ਸਾਹਿਬ ਵੱਲੋਂ ਮੈਂ ਬਹੁਤ ਖੁਸ਼ ਹਾਂ ਇੱਥੇ ਆ ਕੇ ਉਹਨਾਂ ਨੇ ਸਾਨੂੰ ਦੱਸਿਆ ਕਿ ਅਸੀਂ ਕਿਤਾਂ ਨਸ਼ਿਆਂ ਤੋਂ ਮੁਕਤੀ ਪ੍ਰਾਪਤ ਕਰ ਸਕਦੇ ਹਾਂ ਅਸੀਂ ਦੇਖਦੇ ਹਾਂ ਕਿ ਰੋਜ਼ ਹੀ ਕਿੰਨੇ ਰੇਪ ਕੇਸਸ ਹੁੰਦੇ ਹਨ ਸਾਨੂੰ ਐਸਐਸਪੀ ਸਾਹਿਬ ਨੇ ਦੱਸਿਆ ਹੈ ਕਿ ਤੁਹਾਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ ਹੈ ਕਿਉਂਕਿ ਉਹਨਾਂ ਨੇ ਹੁਣ ਸਾਡੇ ਲਈ ਹੈਲਪਲਾਈਨ ਨੰਬਰ ਬਣਾਏ ਹਨ ਵੱਖਰੇ ਵੱਖਰੇ ਬਣਾਏ ਹਨ ਸਾਡੇ ਲਈ ਤੇ ਹੋਰ ਸਾਨੂੰ सेफ फील करा लीमेल से फीमेल रखी हुई है है जिस करके से so, मेरा नाम मनजोत कौर है मैं ज्योति स्कूल की विद्यार्थन हाँ असं अच्छे इतने एस एस पी साहब के ऑफिस आए थे सू बहुत अच्छा लगे असि सर सा, न मिले अस अपने कोश्चनस रखे रिगार्डिंग टू साकार किमें सर ने सू बहुत अच्छा समझाया कि किमें असि इस नशे तो, तो मुक्त हो सकते हैं सो एक स्टूडेंट ने क्वेश्चन ਕਹਿਆ ਸੀ ਕਿ ਠੀਕੇ ਚੱਲਦੇ ਨੇ ਉਹ ਕਿਉਂ ਚੱਲ ਰਹੇ ਨੇ ਸੋ ਸੰਨਿਆ ਨੂੰ ਦੱਸਿਆ ਕਿ ਪਹਿਲਾਂ ਤੇ ਅਸੀਂ ਖੁਦ ਜਿਵੇਂ ਚੱਲਦੇ ਪਏ ਨੇ ਤੇ ਅਸੀਂ ਖੁਦ ਉਸੇ ਨਾ ਚਾਵਾਂਗੇ ਤੇ ਦਿਨ ਬਦਿਨ ਉਹਨਾਂ ਦੀ ਜਰੀ ਮਤਲਬ ਤਮਾਈਓ ਕਾਟੇਗੀ ਤੇ ਉਹ ਆਪਣੇ ਆਪ ਉਹ ਚੀਜ਼ਾਂ ਬੰਦ ਕਰਕੇ ਆਪਣੀਆਂ ਹੋਰ ਚੀਜ਼ਾਂ ਵੱਲ ਜਾਣਗੇ ਇਸੇ ਕਰਕੇ ਸਾਨੂੰ ਮਤਲਬ ਨਸ਼ਿਆਂ ਤੋਂ ਵੀ ਦੂਰ ਰਹਿਣਾ ਚਾਹੀਦਾ ਹੈ ਹੋਰ ਸੰਨਿਆ ਸ਼ਰਕਾਂ ਦੇ ਬਾਰੇ ਇੱਕ ਬੱਚੇ ਨੇ ਕੁਐਸਚਨ ਕੀਤਾ ਸੀਗਾ ਕਿ ਸ਼ਰਕਾਂ ਤੇ ਅੱਜ ਮੌਨਸੂਨ ਜਿਵੇਂ ਚੱਲ ਰਿਹਾ ਹੈ ਤੇ ਜੋ ਮਤਲਬ ਟੋਈ ਹੁੰਦੀਆਂ ਨੇ ਉਹਨਾਂ 'ਚ ਪਾਣੀ ਭਰ ਜਾਂਦਾ ਹੈ ਤੇ ਉਹਨਾਂ ਤੇ ਵੀ ਸਾਨੂੰ ਆਪਣਾ ਧਿਆਨ ਦੇਣਾ ਚਾਹੀਦਾ ਹੈ ਸਰਕਾਰ ਨੂੰ ਉਸ ਤੇ ਧਿਆਨ ਦੇਣਾ ਚਾਹੀਦਾ ਹੈ ਰੱਖੋਦਾ ਹੈ ਕੁਐਸਚਨ ਸਿਰਕਾ ਕਿ ਉਸ ਚੀਜ਼ਾਂ ਤੇ ਉਹਨਾਂ ਨੂੰ ਵਧੀਆ ਕੀਤਾ ਜਾਏ ਤਾਂ ਮੇਰਾ ਨਾਮ ਪੰਨੂ ਐ ਮੈਂ ਗ੍ਰੀਨਲੈਂਡ ਪਬਲਿਕ ਸਕੂਲ ਦੀ ਵਿਦਿਆਰਥੀ ਹਾਂ ਅੱਜ ਅਸੀਂ ਸੀਐਸਐਸਪੀ ਆਫਿਸ ਆਏ ਹਾਂ ਅਸੀਂ ਸਾਨੂੰ ਆਪਣੀ ਪ੍ਰੋਬਲਮਸ ਦੱਸੀਆਂ ਸੋ ਇੰਨੇ ਸਾਨੂੰ ਉਸ ਦੇ ਸੋਲੂਸ਼ਨਸ ਦੱਸਿਆ ਨੂੰ ਬਹੁਤ ਹੀ ਅੱਛਾ ਲੱਗਿਆ ਤੇ ਅਹੀਂ ਉਮੀਦ ਕਰਦੇ ਹਾਂ ਅਸੀਂ ਫਿਰ ਸਰ ਨਾਲ ਫੇਰ ਮਿਲਾਂਗੇ ਤੇ ਆਪਣੀ ਪ੍ਰੋਬਲਮਸ ਨੂੰ ਦੱਸਾਂਗੇ ਕਿ ਸਰ ਇਦਾਂ ਹੀ ਆਡੀ ਸੋਲੂਸ਼ਨਸ ਦੇਣਗੇ ਧੰਨਵਾਦ ਤੋ ਜੀ ਗੋਦਾਸਪੁਰ ਪੁਲਿਸ ਵੱਲੋਂ ਜਿਹੜਾ ਹੈਗਾ ਪਬਲਿਕ ਪੁਲਿਸ ਦੇ ਵਿੱਚ ਜਿਹੜਾ ਡਿਸਟੈਂਸ ਨੂੰ ਦੂਰ ਕਰਨ ਵਾਸਤੇ ਅਸੀਂ ਜਿਹੜੇ ਸਕੂਲ ਦੇ ਬੱਚਿਆਂ ਨੂੰ ਖਾਸ ਕਰ ਜਿਹੜਾ ਅਸੀਂ ਇਨਵਾਈਟ ਕੀਤਾ ਸੀ ਜਿਹਦੇ ਵਿੱਚ ਲਗਭਗ 150 ਦੇ ਲਗਭਗ ਜਿਹੜੇ ਸਕੂਲ ਦੇ ਸਟੂਡੈਂਟਸ ਜਿਹੜੇ ਆਗੇ ਗੋਦਾਸਪੁਰ ਡਿਸਟ੍ਰਿਕਟ ਪੁਲਿਸ ਆਫਿਸ ਐਂਡ ਉਹਨਾਂ ਨੂੰ ਆਏ ਸੀਗੇ ਉਹਨਾਂ ਨੇ ਪੁਲਿਸ ਦੀ ਜਿਹੜੀ ਫੰਕਸ਼ਨਿੰਗ ਵਰਕਿੰਗ ਨਾਲ ਅਸੀਂ ਜਿਹੜਾ ਰੂਬਰੂ ਕਰਵਾਇਆ ਸੀਗਾ ਸਾਡੇ ਵੱਲੋਂ ਉਹਨਾਂ ਦੇ ਨਾਲ ਜਿਹੜੇ ਪੁਲਿਸ ਦੇ ਐਮਰਜੈਂਸੀ ਨੰਬਰ ਪੁਲਿਸ ਦੀ ਵਰਕਿੰਗ ਦੇ ਰਿਗਾਰਡਿੰਗ ਇਸ ਤੋਂ ਇਲਾਵਾ ਪੁਲਿਸ ਟਿਕਟ ਕੀ ਉਪਰਾਲੇ ਚੱਲ ਰਹੇਗੇ ਉਹ ਉਹਨਾਂ ਨੂੰ ਇਸ ਸੰਬੰਧ ਵਿੱਚ ਉਹਨਾਂ ਨੂੰ ਦੱਸਿਆ ਸੀਗਾ ਇਸ ਤੋਂ ਇਲਾਵਾ ਸਕੂਲ ਦੇ ਬੱਚਿਆਂ ਦੇ ਜਿਹੜੇ ਫੀਡਬੈਕਸ ਹੈ ਉਹ ਅਸੀਂ ਲਿੱਤੇ ਗਏ ਇਸ ਤੋਂ ਲਾਂਬਾ ਉਹਨਾਂ ਦੇ ਵੱਲੋਂ ਕਾਫੀ ਸਵਾਲ ਸੀਗੇ ਪੁਲਿਸ ਦੀ ਫੰਕਸ਼ਨਿੰਗ ਨੂੰ ਲੈ ਕੇ ਪੁਲਿਸ ਦੇ ਕਈ ਪ੍ਰੋਗਰਾਮਸ ਨੂੰ ਲੈ ਕੇ ਅਵੇਅਰਨੈਸ ਪ੍ਰੋਗਰਾਮਸ ਨੂੰ ਲੈ ਕੇ ਜਿਹੜਾ ਹੈਗਾ ਯੁੱਧ ਨਸ਼ਾ ਵੀ ਰਿਗਾਰਡਿੰਗ ਤੁਸੀਂ ਸਾਰਿਆਂ ਨੂੰ ਬੜੀ ਸਾਰਿਆਂ ਨੇ ਬੜੀ ਬੱਚਿਆਂ ਨੇ ਬਹੁਤ ਅੱਛੇ ਪੱਢਣ ਨਾਲ ਪਾਰਟਿਸਿਪੇਟ ਕੀਤਾ ਐਂਡ ਸਾਡੇ ਵੱਲੋਂ ਅਸੀਂ ਮੋਟੀਵੇਟ ਵੀ ਕੀਤਾ ਗਿਆ ਕਿ ਉਹ ਜਿਹੜਾ ਹੈਗਾ ਸਬਸਕ੍ਰਾਈਬਰ ਗ੍ਰਾਈਮ ਦੇ ਰਿਗਾਰਡਿੰਗ ਸੋਸ਼ਲ ਮੀਡੀਆ ਦੇ ਰਿਗਾਰਡਿੰਗ ਔਰ ਡਰਗਸ ਦੇ ਰਿਗਾਰਡਿੰਗ ਜਿਹੜਾ ਹੈਗੀ ਉਹਨਾਂ ਦੀ ਅਵੇਅਰਨੈਸ ਤੇ ਵੀ ਸਾਡੇ ਵੱਲੋਂ ਜਿਹੜਾ ਹੈਗਾ ਕੰਮ ਕੀਤਾ ਗਿਆ ਸੀ ਠੀਕ ਹੈ